ਸਿੰਘ ਸਾਹਿਬ ਜੀ, ਕਿਵੇਂ ਵੇਖ ਰਹੇ ਹੋ ਪਿੰਡਾਂ ਦੇ ਵਿੱਚ ਮਾਹੌਲ ਜਿਹੜਾ ਹੈ, ਆਪ ਮੁਹਾਰੇ ਇਕੱਠ ਹੋਇਆ, ਦੂਜੀਆਂ ਪਾਰਟੀ ਨੂੰ ਕਰਨਾ ਪੈਂਦਾ ਹੈ?
ਹਾਂ ਬਿਲਕੁਲ ਜੀ, ਉਹ ਇਕੱਠ ਕਰਨਾ ਪੈਂਦਾ ਆ, ਸੱਦਣਾ ਪੈਂਦਾ ਆ, 100 ਤਰ੍ਹਾਂ ਦਾ ਲਾਰਾ ਲਾਉਣਾ ਪੈਂਦਾ ਆ, 100 ਤਰ੍ਹਾਂ ਦਾ ਲਾਲਚ ਦੇਣਾ ਪੈਂਦਾ ਆ, ਫਿਰ ਜਾ ਕੇ ਇਕੱਠੇ ਹੁੰਦੇ ਨੇ। ਪਰ ਇੱਥੇ ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ ਗਿਆ, ਇੱਥੇ ਕਿਸੇ ਨੂੰ ਕੋਈ ਸੱਦੇ ਘਰ ਘਰ ਜਾ ਕੇ ਨਿਉਤੇ ਨਹੀਂ ਦਿੱਤੇ ਗਏ। ਇੱਥੇ ਪਤਾ ਲੱਗ ਗਿਆ ਵੀ ਪਿੰਡ ਦੇ ਲੋਕਾਂ ਨੂੰ ਵੀ ਸਾਡੇ ਪਿੰਡ ਦੇ ਵਿੱਚ ਅੱਜ ਆ ਰਹੇ ਨੇ, ਤੇ ਉਹਨਾਂ ਨੇ ਮਾਤਾ ਜੀ ਨੇ ਜਾਂ ਹੋਰ ਜਿੰਨਾ ਵੀ ਜਥਾ ਹੈ ਸਾਰੇ ਸਤਿਕਾਰਯੋਗ ਨੇ, ਜਿਹੜਾ ਵੀ ਇਸ ਵੇਲੇ ਆਪਣਾ ਫਰਜ਼ ਅਦਾ ਕਰਦਾ ਪਿਆ ਆ, ਇਹ ਇਕੱਠ ਆਪਣੇ ਆਪ ਹੋ ਰਿਹਾ ਆ। 89 ਦਾ ਨਾ ਅਸੀਂ ਸੁਣਿਆ ਸੀ, 89 ਦੇ ਵਿੱਚ ਵੀ ਉਦੋਂ ਇੱਕ ਮਾਹੌਲ ਬਣਿਆ ਸੀ ਜੀ, ਜੇਲ੍ਹਾਂ ਦੇ ਵਿੱਚ ਬੈਠੇ ਜਿਤਾਤੇ ਸੀ, ਕੈਂਡੀਡੇਟ ਲੋਕਾਂ ਨੇ ਵੇਖਿਆ ਨਹੀਂ ਸੀ। ਤੇ ਹੁਣ ਇੱਥੇ ਬਹੁਤੇ ਐਸੇ ਨੇ ਵੀ ਜਿਹੜਾ ਉਮੀਦਵਾਰ ਜਿਹਦੀ ਖਾਤਰ ਵੋਟਾਂ ਮੰਗਣੀਆਂ ਨੇ ਉਹ ਤੇ ਇੱਥੋਂ 2000 ਕਿਲੋਮੀਟਰ ਦੂਰ ਬੈਠੇ ਨੇ, ਹੈਨਾ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ। ਪਰ ਇੱਥੇ ਜਿਹੜੇ ਨੇ ਲੋਕ ਇਹ ਗੱਲ ਕਹਿ ਰਹੇ ਨੇ ਵੀ ਸਾਡੇ ਪਿੰਡ ਦੇ ਵਿੱਚ ਬੂਥ ਲੱਗੇਗਾ, ਹਨਾ। ਨਹੀਂ, ਅਜੇ ਅਦਰ ਜਿਹੜੀਆਂ ਪਾਰਟੀਆਂ ਨੇ ਉਹ ਜ਼ੋਰ ਲਾਉਣਗੀਆਂ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਭਗਤ ਹਰ ਪਾਰਟੀ ਦੇ ਹੁੰਦੇ ਨੇ। ਪਰ ਮੈਂ ਇੱਕ ਬੇਨਤੀ ਕਰਾਂਗਾ ਵੀ ਉੱਥੇ ਪਿੰਡਾਂ ਦੇ ਵਿੱਚ ਲੜਾਈ ਵਾਲਾ ਮਾਹੌਲ ਨਾ ਕਿਤੇ ਬਣ ਜਾਵੇ, ਉਹ ਵਾਹਿਗੁਰੂ ਕਿਰਪਾ ਕਰੇ ਐਸਾ ਕਿਤੇ ਮਾਹੌਲ ਨਾ ਬਣੇ। ਪਰ ਉਹ ਆਪ ਦਾ ਜ਼ੋਰ ਲਾਉਣਗੇ, ਨੈਚੁਰਲੀ ਗੱਲ ਹੈ, ਜਿਨ੍ਹਾਂ ਦੇ ਸਵਾਰਥ ਜੁੜੇ ਹੁੰਦੇ ਨੇ, ਹਰ ਪਾਰਟੀ ਦੇ ਕੋਈ ਨਾ ਕੋਈ ਭਗਤ ਹੁੰਦੇ ਨੇ, ਉਹ ਕਹਿਣਗੇ ਸਾਡਾ ਬੂਥ ਲੱਗੇਗਾ ਲੱਗੇਗਾ, ਲਾਉਣਗੇ ਵੀ ਆਪਦਾ। ਪਰ ਕੋਈ ਨਹੀਂ, ਤੁਸੀਂ ਮੈਂ ਤੇ ਇੱਕ ਬੇਨਤੀ ਕਰਦਾ ਹੁੰਨਾ ਮੈਂ, ਬੂਥ ਪਹਿਲੀ ਗੱਲ ਤੇ ਆ ਕਿ ਪਿੰਡ ਦੇ ਵਿੱਚ ਜੇ ਲੋਕਾਂ ਨੇ ਮਨ ਬਣਾ ਲਿਆ ਇੱਕ ਹੀ ਲੱਗਣਾ ਚਾਹੀਦਾ, ਤੇ ਜੇ ਚਾਰ ਬੂਥ ਵੀ ਲੱਗ ਗਏ ਤੇ ਬੂਥ ਉਹਨਾਂ ਤੋਂ ਨਾਂ ਲਿਖਾ ਕੇ ਤੇ ਅੰਦਰ ਜਾ ਕੇ ਵੋਟ ਇੱਧਰ ਪਾ ਜਾ, ਜੇ ਕੀ ਹੋ ਗਿਆ ਵੀ ਅਗਲਾ ਵੀ ਰਾਜੀ ਹੋ ਜਾਏਗਾ, ਤੁਸੀਂ ਵੀ ਰਾਜੀ ਹੋ ਜਾਓਗੇ, ਠੀਕ ਹੈ ਫਿਰ, ਠੀਕ ਹੈ ਇੰਝ ਚੱਲਣ ਦਿਓ, ਹੈਨਾ, ਕਿਸੇ ਨੂੰ ਪਤਾ ਹੀ ਨਾ ਲੱਗਣ ਦਿਓ। ਨਹੀਂ ਹਾਂ, ਨਹੀਂ ਨਹੀਂ, ਇਹ ਤੇ ਤੁਹਾਡੇ ਕੱਲਿਆਂ ਦਾ, ਸਾਰੇ ਪਿੰਡ ਦੇ ਬਿਆਨ ਵੱਖੋ ਵੱਖਰੇ ਹੋਣੇ ਨੇ। ਮੇਰੇ ਕਹਿਣ ਤੋਂ ਇੱਕ ਮਿੰਟ ਬਾਪੂ ਜੀ, ਇਹ ਤੁਹਾਡੀ ਭਾਵਨਾ ਹੈ, ਇਹ ਤੁਹਾਡੀ ਭਾਵਨਾ ਹੈ। ਮੈਂ ਤਾਂ ਕਹਿੰਦਾ ਪਿੰਡ ਦੇ ਵਿੱਚ ਇੱਕ ਲੱਗੇ, ਪਰ ਸਾਰੇ ਪਿੰਡ ਦੀ ਤੁਸੀਂ ਜ਼ਿੰਮੇਵਾਰੀ ਨਹੀਂ ਨਾ ਚੁੱਕ ਸਕਦੇ, ਹਰੇਕ ਦੀ ਆਪੋ ਆਪਣੀ ਹੈ ਕਿੱਥੇ ਲੱਗਿਆ। ਪਰ ਦੂਜਾ ਹਾਂ ਵੱਖਰਾ ਲਾ ਲੈਂਦਾ। ਮੈਂ ਤਾਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਕੀ ਕਰਨਾ ਹੈ, ਜੇ ਕਿਸੇ ਨੇ ਲਾ ਵੀ ਲਿਆ ਲੜਨ ਦੀ ਲੋੜ ਹੀ ਹੈ ਨਹੀਂ, ਠੀਕ ਹੈ ਜੀ, ਉਹਨੂੰ ਜਾ ਕੇ ਸਗੋਂ ਜ਼ਿਆਦਾ ਜਾ ਕੇ ਜੱਫੀ ਪਾਓ, ਹੋਰ ਵੀਰ ਜੀ ਚੜ੍ਹਦੀ ਕਲਾ ਦੇ ਵਿੱਚ ਆ ਲਿਖਿਆ ਜੇ ਮੇਰਾ ਨਾਂ, ਆ ਕੱਟਿਆ ਜੇ ਮੇਰੀ ਹੈ, ਸਗੋਂ ਜ਼ਿਆਦਾ ਉਹ ਜ਼ਿਆਦਾ
ਲੜਨ ਦੀ ਲੋੜ
ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਝੰਡੇ ਜਿਹਦਾ ਮਰਜ਼ੀ
ਯਾਰ ਉਹਦੀ ਗੱਲ ਛੱਡ ਦੇ ਯਾਰ, ਭਗਵੰਤ ਮਾਨ ਦਾ ਅਸੀਂ ਆਪ ਦੀ ਗੱਲ ਰੱਖਦੇ ਪਏ ਆ, ਭਗਵੰਤ ਮਾਨ ਕੀ ਕਹਿੰਦਾ ਕੀ ਨਹੀਂ ਕਹਿੰਦਾ ਉਹ ਗੱਲ ਛੱਡੋ, ਹਨਾ, ਆਪਾਂ ਚੱਕਰ 'ਚ ਨਾ ਪਈਏ, ਹਨਾ, ਸਾਡਾ ਆਪਦਾ ਨਿੱਜੀ ਵਿਚਾਰ ਹੈ ਉਹ। ਉਸ ਤੋਂ ਬਾਅਦ ਤੁਸੀਂ ਕੀ ਬੜਾ ਪਿਆਰ ਦੇ ਨਾਲ ਜੱਫੀ ਪਾ ਕੇ ਸਗੋਂ ਮਿਲੋ, ਜੇ ਚਾਹ ਚੂਹ ਲਾਈ ਹੋਈ ਹੈ ਚਾਹ ਵੀ ਪੀ ਲਓ, ਹਨਾ, ਅਗਲਾ ਵੀ ਰਾਜੀ ਹੋ ਗਿਆ। ਅੰਦਰ ਜਾ ਕੇ ਤੇ ਤੁਹਾਡੇ ਹੱਥ ਬਟਨ ਹੈ ਨਾ, ਜਿੱਥੇ ਦੱਬਣਾ ਤੇ ਤੁਹਾਡੇ ਤੇ ਹੈ, ਹਨਾ, ਉਹ ਤੁਹਾਡੀ ਆਪਣੀ ਭਾਵਨਾ ਹੈ। ਸੋ 89 ਦਾ ਸੁਣਿਆ ਸੀ ਤੇ 2024 ਦੇ ਵਿੱਚ ਵੇਖ ਲਿਆ, ਇਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਹੈ ਨਾ ਉਹ ਨਹੀਂ ਮਿਲਦਾ ਹੁੰਦਾ ਪਿੰਡਾਂ ਦੇ ਵਿੱਚ, ਖਾਸ ਕਰਕੇ ਹੁਣ ਇਸ ਸਮੇਂ ਦੇ ਵਿੱਚ ਨਹੀਂ ਮਿਲਦਾ ਹੁੰਦਾ। ਲਾਲਚ ਬਹੁਤ ਤਰ੍ਹਾਂ ਦੀ ਆ ਗਿਆ, ਇਲੈਕਸ਼ਨ ਮਹਿੰਗੇ ਬਹੁਤ ਜ਼ਿਆਦਾ ਹੋ ਗਏ ਨੇ। ਤੁਸੀਂ ਦੇਖੋ ਪਿੰਡਾਂ ਦੇ ਵਿੱਚ ਸਰਪੰਚੀ ਦੇ ਉੱਪਰ ਮੈਂ ਕਹਿੰਦਾ ਲੱਖਾਂ ਸ਼ਬਦ ਅੱਗੇ ਸੁਣੀਦਾ ਸੀ, ਹੁਣ ਤੇ ਕਰੋੜਾਂ ਦੇ ਨੇੜੇ ਜਾ ਵੱਜਦੇ ਆ। ਜੇ ਐਮਐਲਏ ਦੀ ਲਾਓ, ਐਮਪੀ ਦੀ ਲਾਓ ਤੇ ਕਈ ਕਰੋੜਾਂ ਦੇ ਵਿੱਚ ਜਾ ਵੱਜਦੇ ਆ। ਤੇ ਹੁਣ ਜੇ ਮੰਨ ਲਓ ਮੈਂ ਇਲੈਕਸ਼ਨ ਲੜਾਂ ਤੇ ਕਰੋੜਾਂ ਰੁਪਈਏ ਲਾਵਾਂ, ਤੇ ਬਾਈ ਜੀ ਉਹ ਕਰੋੜਾਂ ਰੁਪਈਏ ਮੈਂ ਲਾ ਨਹੀਂ ਰਿਹਾ, ਮੈਂ ਆਪਣੀ ਇਨਵੈਸਟਮੈਂਟ ਕਰਦਾ ਪਿਆ ਵਾਂ। ਜੇ ਮੰਨ ਲਓ ਮੈਂ 10 ਜਾਂ 20 ਕਰੋੜ ਲਾਇਆ ਤੇ ਮੈਂ ਇਨਵੈਸਟਮੈਂਟ ਕੀਤੀ ਹੈ ਵੀ ਜਿੱਦਣ ਜਿੱਤ ਗਿਆ ਮੁੜ ਕੇ ਮੈਂ ਇਹਨਾਂ ਦੇ ਹੱਡਾਂ ਚੋਂ ਕੱਢਣੇ ਆ, ਇਸ ਲਈ ਹੈ, ਠੀਕ ਹੈ ਜੀ। ਉਹ ਕਿਵੇਂ ਕੱਢਣਾ ਮੇਰੇ ਤਰੀਕੇ ਆਪੋ ਆਪਣੇ ਹੋ ਸਕਦੇ ਨੇ। ਸੋ ਇਸ ਤਰੀਕੇ ਦੇ ਨਾਲ ਇਲੈਕਸ਼ਨ ਮਹਿੰਗਾ ਬਹੁਤ ਜ਼ਿਆਦਾ ਹੋ ਗਿਆ, ਫਿਰ ਨਸ਼ਾ ਪੱਤਾ ਬਹੁਤ ਜ਼ਿਆਦਾ ਹੋ ਗਿਆ।